ਪਿੰਡ ਦਬੂਲੀਆਂ ਵਿਖੇ Balkar Singh Cheema sports and welfare society ਵੱਲੋਂ ਕਰਵਾਇਆ ਜਾ ਰਿਹਾ ਦੂਸਰਾ ਆਲ ਇੰਡੀਆ ਪੰਜ ਦਿਨਾ ਬਲਕਾਰ ਸਿੰਘ ਯਾਦਗਾਰੀ basketball tournament ਸ਼ਾਨੋ ਸ਼ੌਕਤ ਦੇ ਨਾਲ ਸ਼ੁਰੂ ਹੋ ਗਿਆ। ਟੂਰਨਾਮੈਂਟ ਦਾ ਰਸਮੀ ਉਦਘਾਟਨ ਸੰਤ ਬਾਬਾ ਲੀਡਰ ਸਿੰਘ ਜੀ, ਮੁੱਖ ਸੇਵਾਦਾਰ, ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਵਾਲਿਆਂ ਵੱਲੋਂ ਕੀਤਾ ਗਿਆ। ਉਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਹੈ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਖੇਡਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਜ਼ਰੂਰ ਬਣਾਉਣ। ਉਹਨਾਂ ਅਰਜੁਨ ਅਵਾਰਡੀ ਸੱਜਣ ਸਿੰਘ ਚੀਮਾ ਅਤੇ ਚੀਮਾ ਪਰਿਵਾਰ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਹੈ। ਪਹਿਲੇ ਦਿਨ ਖੇਡੇ ਗਏ ਮੁਕਾਬਲਿਆਂ ਦੇ ਵਿੱਚ ਲੜਕਿਆਂ ਦੇ ਪਹਿਲੇ ਮੁਕਾਬਲੇ 'ਚ ਕੇਰਲਾ ਸਟੇਟ ਇਲੈਕਟ੍ਰੀਸਿਟੀ ਬੋਰਡ ਦੀ ਟੀਮ ਨੇ ਚੁਹੱਤਰ ਚਾਲੀ ਨਾਲ ਨਾਰਥਰਨ ਰੇਲਵੇ ਦੀ ਟੀਮ ਨੂੰ ਹਰਾਇਆ। ਲੜਕੀਆਂ ਦੇ ਪਹਿਲੇ ਮੈਚ ਵਿੱਚ ਕੇਰਲਾ ਸਟੇਟ ਇਲੈਕਟ੍ਰੀਸਿਟੀ ਬੋਰਡ ਦੀ ਟੀਮ ਨੇ ਚੁਹੱਤਰ ਇਕਾਹਠ ਅੰਕਾਂ ਦੇ ਨਾਲ ਸਾਊਥ ਸੈਂਟਰਲ ਰੇਲਵੇ ਦੀ ਟੀਮ ਨੂੰ ਹਰਾਇਆ। ਟੂਰਨਾਮੈਂਟ ਜਿੱਤਣ ਵਾਲੀ ਟੀਮ ਨੂੰ ਦੋ ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਲੜਕਿਆਂ ਦੇ ਵਰਗ ਵਿੱਚ ਟੂਰਨਾਮੈਂਟ ਦੇ ਬੈਸਟ ਖਿਡਾਰੀ ਨੂੰ ਬੁਲਟ ਮੋਟਰਸਾਈਕਲ ਅਤੇ ਲੜਕੀਆਂ ਦੇ ਵਰਗ ਵਿੱਚ ਟੂਰਨਾਮੈਂਟ ਦੀ ਬੈਸਟ ਖਿਡਾਰਨ ਨੂੰ ਸਕੂਟਰੀ ਨਾਲ ਸਨਮਾਨਿਤ ਕੀਤਾ ਜਾਵੇਗਾ। ਟੂਰਨਾਮੈਂਟ ਦੌਰਾਨ ਖੇਡ ਜਗਤ ਨਾਲ ਜੁੜੀਆਂ ਹੋਈਆਂ ਉੱਘੀਆਂ ਹਸਤੀਆਂ ਮੌਜੂਦ ਰਹਿਣਗੀਆਂ। ਉਹਨਾਂ ਦੱਸਿਆ ਹੈ ਕਿ ਇਹ ਟੂਰਨਾਮੈਂਟ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਹੋ ਰਿਹਾ ਹੈ ਅਤੇ ਇਸ ਟੂਰਨਾਮੈਂਟ ਵਿੱਚ ਦੇਸ਼ ਦੀਆਂ ਉੱਚ ਕੋਟੀ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਸਰਦਾਰ ਸੱਜਣ ਸਿੰਘ ਚੀਮਾ, ਉਹਨਾਂ ਦਾ ਸਮੂਹ ਪਰਿਵਾਰ ਅਤੇ ਸਹਿਯੋਗੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਪਿੰਡ Damulian, ਜ਼ਿਲ੍ਹਾ kapurthala, punjab ਵਿਖੇ ਜੋ ਆਲ ਇੰਡੀਆ ਸਰਦਾਰ ਬਲਕਾਰ ਸਿੰਘ ਚੀਮਾ ਯਾਦਗਾਰੀ basketball tournament ਕਰਵਾਇਆ ਜਾ ਰਿਹਾ ਹੈ,
ਜੀ ਇੱਕ ਦੋ ਝਾੜੂ ਹੋਰ ਹੈਗੇ ਨੇ, ਪਲੀਜ਼ ਲੈ ਆਓ ਜੀ। ਜੇ ਝਾੜੂ ਹੋਰ ਹੈਗੇ ਨੇ, ਲੈ ਆਓ, ਕਿਉਂਕਿ ਇਹਨਾਂ ਨੂੰ ਰੋਡਾਂ ਤੋਂ ਪੈਰ ਬਹੁਤ ਤਿਲਕਦੇ ਹੁੰਦੇ ਨੇ।
ਜਿਸ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ, ਉਦਘਾਟਨ ਹੋ ਚੁੱਕਾ ਹੈ, ਜਿਸ ਵਿੱਚ ਭਾਰਤ ਵਿੱਚੋਂ ਵੱਖ-ਵੱਖ ਸਟੇਟਾਂ ਚੋਂ ਟੀਮਾਂ ਪਹੁੰਚ ਚੁੱਕੀਆਂ ਹਨ, ਬੱਚੇ ਅਤੇ ਬੱਚੀਆਂ ਦੀਆਂ, ਅਤੇ ਦਰਸ਼ਕ ਵੀ ਪਹੁੰਚ ਚੁੱਕੇ ਹਨ ਅਤੇ ਹੁਣ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਜੋ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ, ਨਸ਼ਿਆਂ ਤੋਂ ਦੂਰ ਕਰਨਾ। ਜਿਸ ਤਰ੍ਹਾਂ ਸਰਦਾਰ ਸੱਜਣ ਸਿੰਘ ਚੀਮਾ ਰਾਜਨੀਤਿਕ ਤੌਰ ਤੇ ਵੀ ਇਸ ਇਲਾਕੇ ਦੀ ਸੇਵਾ ਕਰ ਰਹੇ ਹਨ, ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਬਲ ਬਖਸ਼ਿਸ਼ ਕਰਨ ਅਤੇ ਇਸ ਨਗਰ ਦਾ ਨਾਮ ਵੀ ਇਹਨਾਂ ਨੇ ਬਹੁਤ ਉੱਚਾ ਕੀਤਾ, ਕਿਉਂਕਿ ਇਹਨਾਂ ਦੇ ਪਰਿਵਾਰ ਵਿੱਚੋਂ ਬੇਅੰਤ ਇਸ ਖੇਡ ਦੇ ਖਿਡਾਰੀ ਹਨ ਜੋ ਵੱਖ-ਵੱਖ ਸਰਕਾਰੀ ਅਹੁਦਿਆਂ ਤੇ ਪਹੁੰਚੇ ਹਨ ਅਤੇ ਜੋ ਬੱਚੇ ਬੱਚੀਆਂ ਵੀ ਖੇਡ ਰਹੇ ਹਨ, ਇਹ ਵੀ ਸਰਕਾਰੀ ਅਹੁਦਿਆਂ ਦੇ ਅਹੁਦਿਆਂ ਤੇ ਪਹੁੰਚੇ ਹੋਏ ਹਨ, ਕਿਉਂਕਿ ਇਹ ਬਹੁਤ ਸ਼ਲਾਘਾਯੋਗ ਖੇਡ ਹੈ। ਇਸ ਵਿੱਚ ਬੱਚੇ ਬੱਚੀਆਂ ਦਾ ਜ਼ੋਰ ਵੀ ਪੂਰਾ ਲੱਗਦਾ ਹੈ। ਇਸ ਵਾਸਤੇ ਵਾਹਿਗੁਰੂ ਕਿਰਪਾ ਕਰੇ ਸਰਦਾਰ ਸੱਜਣ ਸਿੰਘ ਚੀਮਾ, ਉਹਨਾਂ ਦਾ ਸਮੂਹ ਪਰਿਵਾਰ ਅਤੇ ਸਹਿਯੋਗੀਆਂ ਦੇ, ਤਾਂ ਕਿ ਐਸੇ ਮਹਾਨ ਉਦਮ ਕਰਨ ਦਾ ਸਤਿਗੁਰੂ ਜੀ ਇਹਨਾਂ ਨੂੰ ਬਲ ਉਦਮ ਸਦਾ ਹੀ ਬਖਸ਼ਦੇ ਰਹਿਣ ਤੇ ਨਾਲ ਰਾਜਨੀਤਿਕ ਤੌਰ ਤੇ ਵੀ ਇਸ ਇਲਾਕੇ ਦੀ ਅਤੇ ਦੇਸ਼ ਦੀ ਸੇਵਾ ਕਰਨ ਦਾ ਮਾਣ ਬਖਸ਼ਿਸ਼ ਕਰਨ।
ये एक जरूरी सूचना, लुधियाना basketball academy, Indian army, ये दोनों टीम मैनेजर अगर मेरी आवाज सुन रहे हैं।
ਅਤੇ ਸਾਰੀਆਂ ਸੰਗਤਾਂ ਨੂੰ ਅੱਜ ਦੇ tournament ਦੀਆਂ ਜੋ ਸ਼ੁਰੂਆਤ ਹੋਈ ਹੈ, ਬਹੁਤ ਬਹੁਤ ਵਧਾਈਆਂ ਅਤੇ ਜੋ ਵੀ ਖਿਡਾਰੀ, ਦਰਸ਼ਕ ਅਤੇ ਇਲਾਕੇ ਦੇ ਪਤਵੰਤੇ ਪਹੁੰਚੇ ਹਨ, ਸਭ ਦਾ ਹੀ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਅਹ ਕਿ ਸੰਤ ਬਾਬਾ ਲੀਡਰ ਸਿੰਘ ਜੀ ਜਿਹੜੇ ਨੇ, ਉਹ ਇੱਥੇ ਆਸ਼ੀਰਵਾਦ ਦੇਣ ਆ ਰਹੇ ਨੇ। ਮੇਰੇ ਵੱਡੇ ਬ੍ਰਦਰ, ਮੇਰੇ ਜਿਨ੍ਹਾਂ ਨੇ ਜ਼ਿੰਦਗੀ 'ਚ ਗਾਈਡ ਕੀਤਾ ਮੈਨੂੰ, ਤੇ ਉਹਨਾਂ ਨੇ ਇਹ ਸ਼ੁਰੂਆਤ ਕੀਤੀ ਹੈ tournament ਦੀ ਤੇ ਬਹੁਤ ਹੀ ਚੰਗਾ ਲੱਗ ਰਿਹਾ। ਔਰ ਖਾਸ ਕਰਕੇ ਅ, ਉਦੋਂ ਚੰਗਾ ਲੱਗਦਾ ਹੈ ਜਦੋਂ ਸਾਰੇ ਪਲੇਅਰਸ ਔਰ ਆਫੀਸ਼ੀਅਲ ਜਿਹੜੇ ਨੇ ਉਹ ਤਾਰੀਫ ਕਰਦੇ ਆ tournament ਦੀ ਕਿ ਇੰਨੇ ਛੋਟੇ ਪਿੰਡ ਦੇ ਵਿੱਚ ਇੰਨੇ ਵੱਡੇ ਲੈਵਲ ਦਾ tournament ਹੈ। ਸੋ ਅ, ਸੰਗਤ ਦੀ ਵੀ ਮੇਰੇ ਖਿਆਲ 'ਚ ਹਾਜ਼ਰੀ ਬਹੁਤ ਵੱਡੀ ਗਿਣਤੀ 'ਚ ਹੋਊਗੀ। ਸ਼ਾਮ ਤੱਕ ਜਿਹੜੇ ਆ ਪੂਰਾ ਸਟੇਡੀਅਮ ਫੁੱਲ ਹੋ ਜਾਊਗਾ ਤੇ ਅਰੇਂਜਮੈਂਟ ਤੋਂ ਮੈਂ ਸੈਟੀਸਫਾਈ ਹਾਂ। ਬਹੁਤ ਸੋਹਣਾ ਅਰੇਂਜਮੈਂਟ ਹੈ। ਗਰਾਊਂਡ ਤੁਸੀਂ ਦੇਖ ਸਕਦੇ ਹੋ, ਗਰਾਊਂਡ ਜਿਹੜੀ ਹੈ ਅ, ਇੱਥੇ ਇੰਟਰਨੈਸ਼ਨਲ ਲੈਵਲ ਦੇ ਮੈਚ ਕਰਾਏ ਜਾ ਸਕਦੇ ਆ, ਕਿਉਂਕਿ ਅ, ਅ, ਇੱਕ ਅ, ਆਪਣਾ ਅ, ਜਿ- ਜਿਸ ਤਰ੍ਹਾਂ ਦੇ ਇਹਦੇ ਚ ਪਲੇਅਰ ਨੂੰ ਸੱਟ ਨਹੀਂ ਲੱਗਦੀ, ਰਬੜ ਦੀ ਗਰਾਊਂਡ ਹੈ, ਸੱਟ ਨਹੀਂ ਲੱਗਦੀ ਔਰ ਬਹੁਤ ਵਧੀਆ ਤਰੀਕੇ ਨਾਲ ਖੇਡ ਸਕਦੇ।
ਅੱਜ ਪਹਿਲਾ ਦਿਨ ਹੈ, ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦਾ ਮੁਕਾਬਲੇ ਦੇਣਗੇ?
ਦੇਖੋ, ਅ, ਆਉਣ ਵਾਲੇ ਦਿਨਾਂ ਲੀਗ ਕਮ ਨਾਕਆਊਟ, ਤਿੰਨ ਦਿਨ ਜਿਹੜੀ ਉਹ ਲੀਗ ਚੱਲਣੀ ਹੈ ਔਰ ਨਾਕਆਊਟ ਦੇ ਵਿੱਚ ਪਹਿਲੇ ਦਿਨ ਸੈਮੀਫਾਈਨਲ ਤੇ ਫਾਈਨਲ, ਇਹ ਮੁਕਾਬਲੇ ਇਸ ਤਰ੍ਹਾਂ ਹੋਣਗੇ। ਥਰਡ ਪਲੇਸ ਲਈ ਫਾਈਨਲ ਵਾਲੇ ਦਿਨ ਹੋਣਗੇ ਮੁਕਾਬਲੇ। ਸੋ ਲੀਗ ਕਮ ਨਾਕਆਊਟ ਦੇ ਆਧਾਰ ਤੇ ਕੀਤੇ ਜਾਂਦੇ ਜਾ ਰਹੇ ਆ।
ਤਾਂ ਅਗਲੇ ਦਿਨਾਂ 'ਚ ਕਿਹੜੀਆਂ ਹਸਤੀਆਂ ਪਹੁੰਚਦੀਆਂ?
ਦੇਖੋ, ਆਉਣਾ ਤੇ ਹਰ ਰੋਜ਼ ਮੰਤਰੀ ਸਾਹਿਬਾਨ ਨੇ ਆਉਣਾ ਸੀਗਾ। ਅੱਜ ਜਿਹੜਾ ਉਦਘਾਟਨ ਸੀਗਾ, ਉਹ ਮੀਤ ਹੇਰ ਜੀ ਜਿਹੜੇ ਸਾਡੇ ਸਪੋਰਟਸ ਮਿਨਿਸਟਰ ਨੇ, ਉਹਨਾਂ ਨੇ ਕਰਨਾ ਸੀਗਾ, ਪਰ ਅ, ਅ, ਕੈ- ਕੈਬਨਿਟ ਦੀ ਜਿਹੜੀ ਚੱਲ ਰਿਹਾ ਸੈਸ਼ਨ ਚੱਲ ਰਿਹਾ, ਬਜਟ ਸੈਸ਼ਨ ਜਿਹੜਾ, ਉਹਦੇ ਵਿੱਚ ਫਿਰ ਉਹਨਾਂ ਦੀ ਮਜਬੂਰੀ ਬਣ ਗਈ, ਉਹ ਨਹੀਂ ਆ ਰਹੇ। ਇਸੇ ਤਰ੍ਹਾਂ ਕੱਲ ਨੂੰ ਅ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਉਹਨਾਂ ਨੇ ਆਉਣਾ ਸੀਗਾ, ਧਾਰੀਵਾਲ ਸਾਹਿਬ ਔਰ ਅ, ਬ- ਸ- ਸੰਤ ਸੀਚੇਵਾਲ ਤੇ ਆਉਣਗੇ, ਬਾਬਾ ਜੀ ਤੇ ਆਉਣਗੇ। ਸੋ ਮੰਤਰੀਆਂ ਨੇ ਇੱਥੇ ਹਾਜ਼ਰੀ ਲਵਾਉਣੀ ਸੀਗੀ ਤੇ ਪਰ ਉਹ ਸੈਸ਼ਨ ਕਰਕੇ ਜਿਹੜਾ ਉਹ ਸਾਰਾ ਕੁਝ ਮੇਰੇ ਖਿਆਲ ਦੇ ਵਿੱਚ ਹੁਣ ਉਹਨਾਂ ਦਾ ਆਉਣਾ ਪੋਸੀਬਲ ਨਹੀਂ। ਜੇ ਆਏ ਵੀ ਤੇ ਬਹੁਤ ਲੇਟ ਆਉਣਗੇ, ਤਕਰੀਬਨ ਸੱਤ ਅੱਠ ਨੌਂ ਵਜੇ ਤੱਕ ਇੱਥੇ ਪਹੁੰਚਣਗੇ।
ਦਰਸ਼ਕਾਂ ਨੂੰ ਕੀ ਤੁਹਾਡਾ ਮੈਸੇਜ ਹੈ?
ਦਰਸ਼ਕਾਂ ਨੂੰ ਬਸ ਇਹ ਹੈ ਕਿ ਮੈਂ ਪਹਿਲਾਂ ਵੀ ਜਿਹੜਾ ਕਹਿਣਾ ਹੁੰਨਾ ਕਿ ਜੋ ਬੱਚਿਆਂ ਨੂੰ ਦਿਖਾਵਾਂਗੇ, ਉਹ ਅਹ, ਬੱਚੇ ਉਹਨੂੰ ਫੋਲੋ ਕਰਨਗੇ। ਸੋ ਅੱਜ ਲੋੜ ਹੈ, punjab ਨੂੰ ਲੋੜ ਹੈ ਤੇ ਮੈਂ ਦਰਸ਼ਕਾਂ ਨੂੰ ਇਹ ਕਹੂੰਗਾ, ਆਪਣੇ ਬੱਚਿਆਂ ਨੂੰ ਖਾਸ ਤੌਰ ਤੇ ਲਿਆ ਕੇ ਇਹੋ ਜਿਹੇ ਮੁਕਾਬਲੇ ਦਿਖਾਇਆ ਕਰੋ ਔਰ ਉਹਨਾਂ ਨੂੰ ਅਹ, ਇੱਕ ਇਹੋ ਜਿਹਾ ਨਸ਼ਾ ਲਾਓ ਤਾਂ ਕਿ ਉਹ ਦੂਜਿਆਂ ਨਸ਼ਿਆਂ ਤੋਂ ਵੱਲ ਧਿਆਨ ਹੀ ਨਾ ਕਰਨ।
ਬਹੁਤ ਵਧੀਆ ਲੱਗ ਰਿਹਾ ਜੀ। ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਮੈਂ ਪ੍ਰਾਊਡ ਕਰਦਾ ਆਪਣੇ ਬ੍ਰਦਰ ਸੱਜਣ ਸਿੰਘ ਤੇ ਚੀਮੇ ਤੇ, ਜਿਹੜੇ ਕਿ ਖੁਦ ਅਰਜਨਾ ਅਵਾਰਡੀ ਹੈ। ਇਹ ਸਾਰਾ ਕੁਝ ਜੋ ਹੋ ਰਿਹਾ, ਉਹ ਇਹਦੀ ਬਦੌਲਤ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਂ, ਜਿਹੜਾ basketball ਹੈ, ਮੈਂ ਪਹਿਲੇ ਗੱਲ ਕਰ ਰਿਹਾ ਸੀ ਕਿ ਸਾਡੇ ਪਰਿਵਾਰ ਨੂੰ basketball ਨੇ ਬਹੁਤ ਕੁਝ ਦਿੱਤਾ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੱਜਣ ਸਿੰਘ ਨੇ ਇੱਥੇ ਏਡਾ ਵਧੀਆ ਬੂਟਾ ਲਾਇਆ, ਇੱਥੋਂ ਹੋਰ ਵੀ ਬੱਚੇ ਜਿਹੜੇ ਆ ਬਹੁਤ ਕੁਝ ਬਹੁਤ ਉੱਪਰ ਜਾ ਸਕਦੇ ਆ, ਆਪਣੇ punjab ਦਾ ਨਾਂ, ਹਿੰਦੁਸਤਾਨ ਦਾ ਨਾਂ ਰੋਸ਼ਨ ਕਰ ਸਕਦੇ ਆ ਔਰ ਅ, ਪਿੰਡ ਦਬੂਲੀਆਂ ਦਾ ਸਪੈਸ਼ਲੀ ਨਾਂ ਵੱਡਾ ਕਰ ਸਕਦੇ।
ਇਹ ਜਿਹੜਾ tournament ਹੋ ਰਿਹਾ, ਇਹਦਾ ਅੱਗੇ ਬੱਚਿਆਂ ਨੂੰ ਕੀ ਫਾਇਦਾ ਮਿਲੂਗਾ?
ਫਾਇਦਾ ਤੁਹਾਡੇ ਸਾਹਮਣੇ ਹੈ। ਪਹਿਲਾਂ ਤੇ ਇਹ ਹੈ ਜੀ, ਜਿੱਦਾਂ ਅਸੀਂ ਚਾਰ ਇੱਕ ਫੈਮਿਲੀ ਦੇ ਵਿੱਚੋਂ ਕਲਾਸ ਵਨ ਗਜ਼ਟਡ ਅਫਸਰ ਹਾਂ। ਸਾਡੇ ਬੱਚੇ ਵੀ ਗਾਂਹ ਜਿਹੜੇ ਆ ਸ਼ਹਿਰਾਂ 'ਚ ਗਏ, ਚੰਗੇ ਅਸੀਂ ਜੋਬਾਂ 'ਚ ਗਏ, ਪੜ੍ਹ ਗਏ। ਹੁਣ ਇੱਥੋਂ ਜਿਹੜੇ ਬੱਚੇ ਆ, ਇੱਕ ਮੁੰਡਾ ਇਸ ਗਰਾਊਂਡ ਦਾ ਬੱਚਾ, ਉਹ ਮੈਡ- ਆਪਣੇ ਮੈਡੀਕਲ ਦੇ ਵਿੱਚ ਉਹਨੂੰ ਐਮਬੀਬੀਐਸ ਚ ਐਡਮਿਸ਼ਨ ਮਿਲੀ ਹੋਵੇ ਕਲਕੱਤਾ ਆਈ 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 ਏਮਸ ਦੇ ਵਿੱਚ, ਸੌਰੀ।
ਇਹ ਇਹ।
ਤੇ ਹੋਰ ਵੀ ਬੱਚੇ ਜਿਹੜੇ ਆ ਐਮਐਸਸੀ, ਐਮਏ ਕਰ ਰਹੇ ਆ ਸਾਡੇ ਪਿੰਡ ਦੇ। ਆਲਮੋਸਟ ਬਹੁਤ ਐਜੂਕੇਸ਼ਨ ਸਾਡੇ ਪਿੰਡ ਚ ਆ ਡਿਊ ਟੂ ਇਸ ਗਰਾਊਂਡ ਕਰ।